ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਨਾਲ ਮਨ ਕਰਕੇ ਜੁੜੀ ਹੋਈ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜਨ, ਆਓ ਆਪਾਂ ਲੜੀਵਾਰ ਵਿਆਖਿਆ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ ਬਾਰਾਂ ਸੌ ਨਵਾਸੀ ਉੱਤੇ ਸੁਭਾਏ ਮਾਨ ਮਲਾਰ ਦੀ ਵਾਰ ਦੀ ਪੌੜੀ ਦਾ ਇੱਕ ਸ਼ਲੋਕ ਵਿਚਾਰ ਕੇ ਅੱਗੇ ਤੁਰਦੇ ਹਾਂ। ਆਓ ਇਸ ਸ਼ਲੋਕ ਵਿੱਚ ਗੁਰੂ ਜੀ ਇੱਕ ਬੜਾ ਵਧੀਆ ਸਮਝ ਵਾਲੀ ਗੱਲ ਦਿੰਦੇ ਹੈ। ਆਮ ਤੌਰ ਤੇ ਸਾਡੇ ਲੋਕੀ ਮਾਸ ਖਾਣਾ, ਨਹੀਂ ਖਾਣਾ, ਕੀ ਖਾਣਾ, ਕੀ ਨਹੀਂ ਖਾਣਾ, ਇਸ ਬਹਿਸ ਦੇ ਵਿੱਚ ਬਾਣੀ ਨੂੰ ਵੀ ਜੋੜ ਲੈਂਦੇ ਆ ਵੀ ਬਾਣੀ ਐ ਕਹਿੰਦੀ ਹੈ ਜੀ, ਬਾਣੀ ਐ ਕਹਿੰਦੀ ਹੈ। ਹੁਣ ਇਸ ਸ਼ਬਦ ਵਿੱਚ ਵੀ ਮਾਸ ਦਾ ਜ਼ਿਕਰ ਆਉਂਦਾ ਹੈ। ਹੁਣ ਇਸ ਨੂੰ ਕੋਈ ਅਰਥ ਕਰਦਾ ਹੈ ਜੀ ਖਾਣੀ ਹੈ, ਖਾਣਾ ਹੈ, ਕੋਈ ਕਹਿੰਦਾ ਜੀ ਨਹੀਂ ਖਾਣਾ, ਇਹ ਭੁਲੇਖੇ ਪਏ ਹੋਏ ਹੈ। ਪਰ ਅਸਲ ਗੱਲ ਜੋ ਗੁਰੂ ਜੀ ਕਹਿ ਰਹੇ ਆ ਇਸ ਸ਼ਬਦ ਵਿੱਚ, ਉਹ ਕਹਿ ਰਹੇ ਆ ਵੀ ਤੁਸੀਂ ਇਸ ਝਗੜੇ ਵਿੱਚ ਪਓ ਹੀ ਨਾ, ਕੀ ਖਾਣਾ ਤੇ ਕੀ ਨਹੀਂ ਖਾਣਾ। ਹੋਰ ਖਾਣਾ ਖੁਸ਼ੀ ਖਵਾਰ, ਜਿਤ ਖਾਧੇ ਤਨ ਪੀੜੀਐ, ਮਲ ਮੈਂ ਚੱਲੈ ਵਿਕਾਰ। ਬਸ ਇਸ ਗੱਲ ਦਾ ਖਿਆਲ ਰੱਖੋ। ਤੇ ਪਰ ਅਸੀਂ ਕੀ ਕਰ ਰਹੇ ਹਾਂ ਕਿ ਸਾਨੂੰ ਧਾਰਮਿਕ ਇਸ ਵਿਵਾਦ ਵਿੱਚ ਪਾਇਆ ਜਾ ਰਿਹਾ ਕਿ ਆਹ ਨਹੀਂ ਖਾਣਾ, ਆਹ ਖਾਣਾ, ਇਹ ਕਰਨਾ, ਇਹ ਕਰਨਾ, ਨਹੀਂ ਕਰਨਾ। ਇਸ ਤਰ੍ਹਾਂ ਕਰਕੇ ਅਸੀਂ ਆਪਣੀ ਜੀਵਨ ਜਾਚ ਹੈ ਜਿਹੜੀ ਜਿਹੜੀ ਗੁਰਬਾਣੀ ਵਿੱਚ ਦੱਸਿਆ ਗਿਆ ਤੱਤ ਸਾਰ ਕਿ ਪਰਮਾਤਮਾ ਨਾਲ ਜੁੜਨਾ ਹੈ, ਉਹ ਤੋਂ ਖੁੰਝ ਜਾਂਦੇ ਹਾਂ, ਕਿਉਂਕਿ ਵਾਦ ਵਿਵਾਦ ਵਿੱਚ ਪੈ ਗਏ ਅਸੀਂ। ਇਹ ਗੱਲ ਇਸ ਪੌੜੀ ਦਾ ਮੇਨ ਥੀਮ ਹੈ। ਤੇ ਪਹਿਲੇ ਸ਼ਲੋਕ ਵਿੱਚ ਵੀ ਇਹੀ ਗੱਲ ਗੁਰੂ ਜੀ ਕਰੀ ਹੈ ਗੁਰੂ ਜੀ ਨੇ। ਆਓ ਹੁਣ ਆਪਾਂ ਇਸ ਸ਼ਲੋਕ ਨੂੰ, ਜੋ ਕਿ ਦੂਜਾ ਇਸ ਪੌੜੀ ਦੇ ਉੱਤੇ, ਇਸ ਨੂੰ ਵਿਰਾਜਦੇ ਹਾਂ, ਵਿਚਾਰਦੇ ਹਾਂ, ਵਿਚਾਰ ਵਿਚਾਰ ਕੇ ਸਮਝਦੇ ਹਾਂ। ਮਹੱਲਾ ਪਹਿਲਾ। ਮਾਸ ਮਾਸ ਕਰ ਮੂਰਖ ਝਗੜੈ, ਗਿਆਨ ਧਿਆਨ ਨਹੀਂ ਜਾਣੈ। ਕੋਈ ਤਿਆਗੀ ਹੋ ਕੇ ਇਸ ਗੱਲ ਦਾ ਤੇ ਕੋਈ ਖਾਣ ਕਰਕੇ ਇਹ ਚਰਚਾ ਕਰਦਾ ਰਹਿੰਦਾ ਹੈ, ਪਰ ਅਸਲ ਜੋ ਗੱਲ ਸਮਝਣੀ ਹੈ, ਆਤਮਿਕ ਜੀਵਨ ਦੀ ਜੋ ਸੂਝ ਲੈਣੀ ਹੈ, ਸਮਝ ਲੈਣੀ ਹੈ, ਜਿਹੜੀ ਸੁਰਤ ਜੋੜਨੀ ਹੈ ਉਸ ਪਾਸੇ, ਉਹਨੂੰ ਅਸੀਂ ਜੋੜ ਨਹੀਂ ਰਹੇ, ਵਾਦ ਵਿਵਾਦ ਵਿੱਚ ਪੈ ਗਏ। ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਪੈ ਪਾਪ ਸਮਾਣੇ।
ਨਹੀਂ ਤੇ ਗੌਰ ਨਾਲ ਵਿਚਾਰ ਕੇ ਦੇਖੀਏ ਤੇ ਮਾਸ ਤੇ ਸਾਗ ਵਿੱਚ ਫਰਕ ਕੀ ਹੈ? ਸ਼ਾਕਾਹਾਰੀ ਤੇ ਮਾਸਾਹਾਰੀ ਵਿੱਚ ਫਰਕ ਹੀ ਨਹੀਂ ਹੈਗਾ। ਕੀ ਕਿਵੇਂ ਗੁਰੂ ਜੀ ਕਹਿੰਦੇ, ਕਿਸ ਨੂੰ ਖਾਣਾ ਪਾਪ ਹੈ, ਕਿਸ ਨੂੰ ਨਹੀਂ ਖਾਣਾ ਪੁੰਨ ਹੈ, ਪਤਾ ਨਹੀਂ। ਇਹ ਉਹੀ ਜਾਣਦਾ ਹੈ, ਅਕਾਲ ਪੁਰਖ ਵਾਹਿਗੁਰੂ ਜਾਣਦਾ ਹੈ। ਕਿਉਂ? ਕਿਉਂਕਿ ਹਰ ਇੱਕ ਚੀਜ਼ ਉਹਦੇ ਤੋਂ ਪੈਦਾ ਹੋਈ ਹੈ। ਹਰ ਇੱਕ, ਹੁਣ ਦੇਖੋ ਸਾਇੰਸ ਨੇ ਵੀ ਮੰਨ ਲਿਆ ਵੀ ਪੌਦੇ ਵਿੱਚ ਵੀ ਜੀਵ ਹੁੰਦਾ, ਪੌਦੇ ਦੀ ਪੈਦਾਇਸ਼ ਵੀ ਉੱਦਾਂ ਹੀ ਹੁੰਦੀ ਹੈ ਜਿੱਦਾਂ ਪੌਦੇ ਦੇ ਵਿੱਚ ਬੀਜ ਵੀ ਉਸ ਤਰ੍ਹਾਂ ਹੀ ਬਣਦੇ ਆ ਜਿਵੇਂ ਜਿਵੇਂ ਜੀਵਾਂ ਦੇ ਬਣਦੇ ਆ। ਸੋ ਆਪਾਂ ਧਰਮ ਦੇ ਨਾਂ 'ਤੇ ਵੀ ਕਈ ਵਾਰ ਧਰਮ ਦੇ ਨਾਂ 'ਤੇ ਵੀ ਜਿਹੜਾ ਮਾਸ ਦਾ ਉਪਯੋਗ ਕੀਤਾ ਜਾ ਰਿਹਾ ਸੀ, ਪਹਿਲਾਂ ਵੀ ਕੀਤਾ ਜਾ ਰਿਹਾ ਸੀ, ਅੱਜ ਵੀ ਤੁਸੀਂ ਕਈ ਜਗ੍ਹਾ ਦੇਖੋਗੇ ਧਰਮ ਦੇ ਨਾਂ 'ਤੇ ਬਲੀਆਂ ਦਿੱਤੀਆਂ ਜਾ ਰਹੀਆਂ ਨੇ। ਹੁਣ ਜੇ ਧਰਮ ਦੇ ਨਾਂ 'ਤੇ ਬਲੀ ਦੇ ਕੇ ਅਸੀਂ ਆਖੀਏ ਵੀ ਇਹ ਮਾਸ ਸਹੀ ਹੈ, ਇਹ ਖਾਣਾ ਸਹੀ ਹੈ, ਅਤੇ ਉੱਦਾਂ ਖਾਣ ਵਾਲਿਆਂ ਨੂੰ ਅਸੀਂ ਕਹੀਏ ਵੀ ਤੁਸੀਂ ਗਲਤ ਹੋ, ਅਤੇ ਫਿਰ ਇਹ ਵੀ ਕਿਸ ਤਰ੍ਹਾਂ ਜੱਚ ਸਕਦੀ ਹੈ? ਗੁਰੂ ਜੀ ਕਹਿੰਦੇ ਗੱਲ ਤਾਂ ਦੋਨਾਂ ਪਾਸੇ ਇੱਕੋ ਹੀ ਹੈ। ਗੈਂਡਾ ਮਾਰ ਹੋਮ ਜਗ ਕੀਏ, ਦੇਵਤਿਆਂ ਕੀ ਬਾਣੇ। ਗੁਰੂ ਜੀ ਕਹਿੰਦੇ ਅੱਡੋ ਅੱਡੀ ਦੇਵਤਿਆਂ ਦੇ ਸੁਭਾਅ ਨੂੰ ਦੇਖ ਕੇ ਉਹਨਾਂ ਦੇ ਮੁਤਾਬਕ ਹੋਮ ਜਗ ਕੀਤੇ ਜਾਂਦੇ ਆ ਅਤੇ ਜੀਵਾਂ ਦੀ ਬਲੀ ਦਿੱਤੀ ਜਾਂਦੀ ਹੈ, ਗੈਂਡੇ ਦੀ ਬਲੀ ਦਿੱਤੀ ਜਾਂਦੀ ਹੈ, ਕਿਸੇ ਕਿਤੇ ਜੀਵ ਦੀ ਬਲੀ ਦਿੱਤੀ ਜਾਂਦੀ ਹੈ। ਮਾਸ ਛੋਡ ਬੈਸ ਨਕ ਪਕੜੇ, ਰਾਤੀ ਮਾਨਸ ਖਾਣੇ। ਅਸਲ ਗੱਲ ਕੀ ਹੈ? ਗੁਰੂ ਜੀ ਕਹਿੰਦੇ ਜਿਹੜੇ ਬੰਦੇ ਦੂਜੇ ਬੰਦੇ ਦਾ ਖੂਨ ਪੀਣ ਲੱਗਿਆਂ ਘੋਲ ਨਹੀਂ ਕਰਦੇ, ਜਾਣੀ ਦੂਜੇ ਦਾ ਹੱਕ ਮਾਰਨ ਲੱਗੇ ਘੋਲ ਨਹੀਂ ਕਰਦੇ, ਉਹ ਮਨੁੱਖ ਵੀ ਉੱਤੋਂ ਉੱਤੋਂ ਦਿਖਾਉਂਦੇ ਆ ਕਿ ਅਸੀਂ ਬੜੇ ਤਿਆਗੀ ਆ, ਅਸੀਂ ਤੇ ਮਾਸ ਖਾਂਦੇ ਨਹੀਂ। ਇਹ ਗੁਰੂ ਜੀ ਕਹਿੰਦੇ ਇੱਕ ਪਾਸੇ ਤੇ ਗਰੀਬਾਂ ਦਾ ਖੂਨ ਚੂਸਿਆ ਜਾ ਰਿਹਾ ਤੇ ਇੱਕ ਪਾਸੇ ਬੰਦਾ ਕਹੇ ਕਿ ਮੈਂ ਤੇ ਮਾਸ ਨਹੀਂ ਖਾਂਦਾ, ਇਹ ਕਿੱਥੋਂ ਦੀ ਦਿਆਨਤਦਾਰੀ ਹੈ? ਗੁਰੂ ਜੀ ਕਹਿੰਦੇ ਰਾਤੀ ਮਾਨਸ ਖਾਣੇ। ਗੁਰੂ ਜੀ ਕਹਿੰਦੇ ਰਾਤੀ ਮਾਨਸ ਖਾਣੇ ਮਤਲਬ ਜਿਹੜੇ ਚੋਰੀਏ ਲੋਕਾਂ ਦਾ ਡਿਸਟਰਬੈਂਸ ਕਰਦੇ ਆ, ਲੋਕਾਂ ਦਾ ਧਨ ਲੁੱਟਦੇ ਆ, ਲੋਕਾਂ ਦੇ ਹੱਕ ਲੁੱਟਦੇ ਆ। ਕਵੇ ਕਿ ਮੈਂ ਤੇ ਜੀ ਗਿਆਨੀ ਧਿਆਨੀ ਆ, ਮੈਂ ਨਹੀਂ ਕੁਝ ਨਹੀਂ ਖਾਂਦਾ ਜੀ, ਪਰ ਉਹ ਕਰ ਕੀ ਰਿਹਾ? ਉਹ ਤੇ ਲੋਕਾਂ ਦੇ ਜਿਉਂਦੇ ਲੋਕਾਂ ਦਾ ਲਹੂ ਪੀ ਰਿਹਾ। ਫਲ ਕਰ ਲੋਕਾਂ ਨੂੰ ਦਿਖਾਲੈ, ਗਿਆਨ ਧਿਆਨ ਨਹੀਂ ਸੂਝੈ। ਫਲ ਕਹਿੰਦੇ ਆ ਪਖੰਡ ਨੂੰ। ਪਖੰਡ ਕਰਕੇ ਲੋਕਾਂ ਨੂੰ ਦਿਖਾ ਰਿਹਾ ਕਿ ਮੈਂ ਤਿਆਗੀ ਹਾਂ, ਤੇ ਅਸਲ ਜੋ ਗਿਆਨ ਦੀ ਗੱਲ ਹੈ, ਜੋ ਪਰਮਾਤਮਾ ਨਾਲ ਜੁੜਨ ਵਾਲੀ ਗੱਲ ਹੈ, ਉਹਨੂੰ ਸਮਝਦੇ ਹੀ ਨਹੀਂ ਬਿਲਕੁਲ, ਉਹਦੇ ਬਾਰੇ ਕੋਈ ਵਿਚਾਰ ਹੀ ਨਹੀਂ ਹੈ। ਨਾਨਕ ਅੰਧੇ ਕੋ ਕਿਆ ਕਹੀਏ, ਕਹੇ ਨ ਕਹਿਆ ਬੂਝੈ। ਗੁਰੂ ਜੀ ਕਹਿੰਦੇ ਪਰ ਹੇ ਨਾਨਕ, ਇਹੋ ਜਿਹੇ ਅੰਨ੍ਹੇ ਮਨੁੱਖ ਨੂੰ ਜਿਹੜਾ ਜਾਣਬੁੱਝ ਕੇ ਗਲਤੀ ਕਰ ਰਿਹਾ ਹੈ, ਇਹਨੂੰ ਕੋਈ ਕੀ ਸਮਝਾਵੇ ਤੇ ਸਮਝਾਇਆ ਜਾ ਵੀ ਨਹੀਂ ਸਕਦਾ। ਗੁਰੂ ਜੀ ਕਹਿੰਦੇ ਐਂ ਗੱਲਾਂ ਕਰਦੇ ਗੁਰੂ ਜੀ ਆਪਣੇ ਨਾਲ। ਅੰਧਾ ਸੋਏ ਜੈ ਅੰਧ ਕਮਾਵੈ, ਤਿਸ ਹਿਰਦੈ ਸੇ ਲੋਚਨ ਨਾਹੀ। ਗੁਰੂ ਜੀ ਕਹਿੰਦੇ ਹੁਣ ਇੱਥੇ ਅੰਨਾ ਉਹ ਨਹੀਂ ਜਿਹਦੀਆਂ ਅੱਖਾਂ ਨਹੀਂ ਆਉਣਗੀਆਂ, ਮੈਂ ਉਸ ਦੀ ਗੱਲ ਨਹੀਂ ਕਰ ਰਿਹਾ, ਗਿਆਨਹੀਣ ਮਨੁੱਖ ਦੀਆਂ ਗੱਲਾਂ ਕਰ ਰਿਹਾ, ਜਿਹਦੇ ਜਿਹਦੀਆਂ ਹਿਰਦੇ ਦੀਆਂ ਅੱਖਾਂ ਬੰਦ ਨੇ, ਜਿਹਦੇ ਹਿਰਦੇ ਵਿੱਚ ਗਿਆਨ ਨਹੀਂ, ਜਿਹੜਾ ਸਮਝ ਤੋਂ ਸੱਖਣਾ ਹੈ। ਮਾਤ ਪਿਤਾ ਕੀ ਰਕਤ ਨਿਪਿੰਨੇ, ਮੱਛੀ ਮਾਸ ਨ ਖਾਈ। ਇੱਕ ਸੋਚਣ ਵਾਲੀ ਗੱਲ ਦੇਖੋ, ਮਾਂ ਪਿਓ ਦੇ ਮਾਸ ਤੋਂ ਹੀ ਸਾਡਾ ਮਾਸ ਪੈਦਾ ਹੋਇਆ ਹੈਗਾ ਤੇ ਅਸੀਂ ਉਸ ਤੋਂ ਹੀ ਪੈਦਾ ਹੋ ਕੇ ਪਹਿਲਾਂ ਵੀ ਮਾਂ ਪਿਓ ਦੇ ਮਾਸ ਤੋਂ ਹੀ ਸਰੀਰ ਪਲਿਆ ਵੀ ਉਸੇ ਤੋਂ ਹੈ, ਬਣਿਆ ਵੀ ਉਸੇ ਤੋਂ ਹੈ। ਤੇ ਹੁਣ ਅਸੀਂ ਕਹਿੰਦੇ ਹਾਂ ਜੀ ਅਸੀਂ ਇਸ ਚੀਜ਼ ਤੋਂ ਪਰਹੇਜ਼ ਕਰਦੇ ਹਾਂ, ਅਸੀਂ ਬਿਲਕੁਲ ਨਹੀਂ, ਅਸੀਂ ਤੇ ਤਿਆਗੀ ਹਾਂ। ਇਸਤਰੀ ਪੁਰਖੈ ਜਾਨ ਮੇਲਾ, ਉਥੈ ਮੰਦ ਕਮਾਹੀ। ਇਹ ਪਰਮਾਤਮਾ ਵੱਲੋਂ ਬਖਸ਼ਿਸ਼ ਜਿਹੜੀ ਇਹ ਸਰੀਰਕ ਮੇਲ ਨੇ, ਇਹ ਵੀ ਮਾਸ ਦੇ ਮੇਲ ਨੇ। ਗੁਰੂ ਜੀ ਕਹਿੰਦੇ ਇਹ ਵੀ ਇਹ ਸੰਸਾਰ ਦੇ ਉੱਤੇ ਵੀ ਚੱਲ ਰਿਹਾ। ਮਾਸੋਂ ਨਿੰਮੇ ਮਾਸੋਂ ਜੰਮੇ, ਹਮ ਮਾਸੇ ਕੇ ਭਾਂਡੇ। ਗੁਰੂ ਜੀ ਕਹਿੰਦੇ ਮਾਸ ਤੋਂ ਹੀ ਮਤਲਬ ਪੈਦਾ ਹੋਏ ਆ, ਨਿੰਮੇ ਗਏ, ਤੇ ਉਸ ਮਾਸ ਜਾਨੀ ਮਾਂ ਦੇ ਪੇਟ ਵਿੱਚੋਂ ਹੀ ਪੈਦਾ ਹੋਏ, ਤੇ ਪੈਦਾ ਕੀ ਹੋਇਆ? ਉਹ ਵੀ ਮਾਸ ਦਾ ਸਰੀਰ ਪੈਦਾ ਹੋਇਆ। ਫਿਰ ਮਾਸ ਹੀ ਮਾਸ ਹੋਇਆ ਚਾਰੇ ਸਾਰੇ ਪਾਸੇ। ਗਿਆਨ ਧਿਆਨ ਕਛ ਸੂਝੈ ਨਾਹੀ, ਚਤੁਰ ਕਹਾਵੈ ਪਾਂਡੇ। ਪਰ ਪੁਜਾਰੀ ਕੀ ਕਹਿ ਰਿਹਾ ਕਿ ਜੀ ਇਹ ਬਹੁਤ ਗਲਤ ਹੈ ਜੀ, ਇਹ ਮਾਸ ਦੀ ਚਰਚਾ ਛੇੜ ਕੇ ਸਾਨੂੰ ਗੁਰੂ ਨਾਲੋਂ ਜੋੜ ਰਿਹਾ ਹੈ, ਪਰਮਾਤਮਾ ਨਾਲੋਂ ਤੋੜ ਰਿਹਾ ਹੈ, ਗੁਰੂ ਨਾਲੋਂ ਤੋੜ ਰਿਹਾ, ਕਿਉਂਕਿ ਵਾਦ ਵਿਵਾਦ ਵਿੱਚ ਪੈ ਗਈ। ਹੁਣ ਅਸੀਂ ਮੈਂ ਇੱਕ ਵਾਰ ਆਪਣੇ ਜੀਵਨ ਦੀ ਘਟਨਾ ਦੱਸਾਂ। ਹਿਸਾਰ ਇੱਕ ਗੁਰਦੁਆਰੇ ਵਿੱਚ ਤਿੰਨ ਬੰਦੇ ਇਸ ਗੱਲ 'ਤੇ ਬਹਿਸ ਕਰ ਰਹੇ ਸੀ ਔਰ ਇਸੇ ਸ਼ਲੋਕ ਦਾ ਵਿਚਾਰ ਵੀ ਵਿੱਚ ਲੈ ਕੇ ਆਉਂਦੇ ਸੀ। ਮੈਂ ਪੌਣਾ ਘੰਟਾ ਉਹਨਾਂ ਕੋਲ ਬੈਠਾ ਰਿਹਾ, ਪਰ ਉਹਨਾਂ ਦਾ ਕੋਈ ਫੈਸਲਾ ਨਹੀਂ ਉਹ ਕਰ ਸਕੇ ਕਿ ਇਸ ਬਾਰੇ ਬਾਣੀ ਕਹਿੰਦੀ ਕੀ ਹੈ। ਉਦੋਂ ਮੈਨੂੰ ਨਹੀਂ ਸੀ ਗਿਆਨ, ਅੱਜ ਮੈਨੂੰ ਗਿਆਨ ਆ ਗਿਆ। ਮੈਂ ਸਮਝ ਗਿਆ ਕਿ ਗੁਰੂ ਜੀ ਇਸ ਬਹਿਸ ਵਿੱਚ ਸਾਨੂੰ ਪਾਉਣਾ ਹੀ ਨਹੀਂ ਚਾਹੁੰਦੇ। ਦੇਖੋ, ਉਹਨਾਂ ਨੇ ਪੌਣਾ ਘੰਟਾ ਆਪਣਾ ਖਰਾਬ ਕਰਤਾ, ਹਲੇ ਉਹਨਾਂ ਦਾ ਫੈਸਲਾ ਨਹੀਂ ਸੀ ਹੋਇਆ। ਹੋ ਸਕਦਾ ਉਹ ਦੋ ਢਾਈ ਘੰਟੇ ਲੱਗੇ ਰਹੇ ਹੋਣ। ਜੇ ਉਹ ਦੋ ਢਾਈ ਘੰਟੇ ਪਰਮਾਤਮਾ ਨੂੰ ਸਮਝਣ ਦੀ ਕੋਈ ਗੱਲ ਕਰਦੇ ਤੇ ਉਹਨਾਂ ਦੇ ਪੱਲੇ ਕੁਝ ਪੈ ਜਾਣਾ ਸੀ। ਇਹ ਸਮਝ ਮੈਨੂੰ ਹੁਣ ਆਈ ਹੈ ਇੰਨੇ ਸਾਲਾਂ ਬਾਅਦ। ਸੋ ਸਾਨੂੰ ਗੁਰੂ ਜੀ ਬਾਣੀ ਨਾਲ ਜੋੜ ਕੇ ਪਰਮਾਤਮਾ ਨਾਲ ਜੋੜ ਰਿਹਾ, ਨਾ ਕਿ ਇਹਨਾਂ ਝਗੜੇ ਝਮੇਲਿਆਂ 'ਚ ਪਾ ਰਿਹਾ। ਬਾਹਰ ਕਾ ਮਾਸ ਮੰਦਾ ਸੁਆਮੀ, ਘਰ ਕਾ ਮਾਸ ਚੰਗੇਰਾ। ਇੱਥੇ ਸੁਆਮੀ ਸ਼ਬਦ ਪੁਜਾਰੀ ਵਾਸਤੇ ਵਰਤਿਆ ਗਿਆ ਗੁਰੂ ਜੀ ਨੇ।
ਕਿ ਐ ਐ ਪੁਜਾਰੀ, ਤੂੰ ਸਮਝ ਕਹਿ ਰਿਹਾ ਕਿ ਬਾਹਰ ਦਾ ਜਿਹੜਾ ਮਾਸ ਹੈ ਉਹ ਮਾੜਾ ਖਾਣਾ, ਤੇ ਪਰ ਤੂੰ ਆਪ ਕੀ ਹੈ? ਆਪ ਵੀ ਤੂੰ ਉਹੀ ਹੈ, ਕਿਉਂਕਿ ਤੂੰ ਉੱਥੋਂ ਹੀ ਪੈਦਾ ਹੋਇਆ, ਉੱਥੋਂ ਹੀ ਨਿਕਲਿਆ, ਉੱਥੋਂ ਹੀ ਤੂੰ ਪਲਿਆ, ਉੱਥੇ ਹੀ ਤੂੰ ਜਾ ਰਿਹਾ, ਉੱਥੇ ਹੀ ਤੂੰ ਸਭ ਕੁਝ ਵਰਤ ਰਿਹਾ। ਜੀ ਜੰਤ ਸਭ ਮਾਸੋਂ ਹੋਏ, ਜੀ ਲੈ ਲਾਏ ਬਸੇਰਾ। ਗੁਰੂ ਜੀ ਕਹਿੰਦੇ ਇਹ ਇਹ ਵੀ ਮਾਸ ਦਾ ਇੱਕ ਖੇਡ ਬਣਾ ਕੇ, ਮਾਸ ਦਾ ਇੱਕ ਪੁਤਲਾ ਬਣਾ ਕੇ ਇਹਦੇ ਵਿੱਚ ਉਸ ਜਿੰਦ ਨੇ ਡੇਰਾ ਲਾਇਆ ਹੋਇਆ। ਅਪੱਖ ਪਖੇ ਪੱਖ ਤਜ ਛੋਡੈ ਅੰਧ ਗੁਰੂ ਜਿਨ ਕੇਰਾ। ਜਿਨ੍ਹਾਂ ਨੂੰ ਗੁਰੂ ਜੀ ਕਹਿੰਦੇ ਗਿਆਨ ਨਹੀਂ ਆਇਆ ਗੁਰੂ ਦਾ, ਉਹ ਕੀ ਕਰ ਰਿਹਾ? ਨਾ ਖਾਣ ਖਾਣ ਵਾਲੀ ਚੀਜ਼ ਖਾ ਰਿਹਾ, ਯਾਨੀ ਦੂਜਿਆਂ ਦਾ ਹੱਕ ਖਾ ਰਿਹਾ। ਤੂੰ ਪੁਜਾਰੀ ਨੂੰ ਕਹਿ ਰਿਹਾ ਨਾ, ਚੈਲੰਜ ਕਰ ਰਿਹਾ ਕਿ ਲੋਕਾਂ ਨੂੰ ਤੂੰ ਭੁਲੇਖੇ ਵਿੱਚ ਪਾ ਕੇ ਉਹਨਾਂ ਦਾ ਖੂਨ ਚੂਸੀ ਜਾ ਰਿਹਾ ਹੈ, ਉਹ ਤਾਂ ਤੂੰ ਐ ਭੱਖ ਖਾ ਰਿਹਾ ਜਿਹੜੀ ਚੀਜ਼ ਤੈਨੂੰ ਨਹੀਂ ਖਾਣੀ ਚਾਹੀਦੀ, ਤੇ ਤੂੰ ਦੂਜੇ ਪਾਸੇ ਕਹਿੰਦਾ ਕਿ ਮੈਂ ਆਹ ਤਿਆਗੀ ਹਾਂ, ਮੈਂ ਆਹ ਤਿਆਗੀ ਹਾਂ। ਇਹ ਤੂੰ ਜ਼ਿੰਦਗੀ ਦੇ ਜਿਹੜਾ ਮੁੱਢ ਹੈ, ਜਿੱਥੋਂ ਮੁੱਢ ਵੱਜਿਆ, ਉਸ ਚੀਜ਼ ਨੂੰ ਤੂੰ ਕਿਵੇਂ ਛੱਡ ਸਕਦਾ ਹੈ? ਮਾਸੋਂ ਨਿੰਮੇ ਮਾਸੋਂ ਜੰਮੇ ਹਮ ਮਾਸੇ ਕੇ ਭਾਂਡੇ। ਉੱਥੇ ਹੀ ਪੈਦਾ ਹੋਇਆ, ਮਾਸ ਤੋਂ ਵਿੱਚੋਂ ਹੀ ਨਿੰਮੇ ਗਏ ਤੇ ਫਿਰ ਉਸ ਮਾਂ ਦੇ ਮਾਸ ਵਿੱਚ ਹੀ ਬਣੇ ਤੇ ਮਾਸ ਦੇ ਰੂਪ ਵਿੱਚ ਹੀ ਪੈਦਾ ਹੋ ਗਏ, ਤੇ ਸਾਡਾ ਸਰੀਰ ਵੀ ਮਾਸ ਦਾ ਹੈ। ਗਿਆਨ ਧਿਆਨ ਕੁਛ ਸੂਝੈ ਨਾਹੀ, ਚਤਰ ਕਹਾਵੈ ਪੰਡੇ। ਗੁਰੂ ਜੀ ਕਹਿੰਦੇ ਬਸ ਸਾਨੂੰ ਭੁਲੇਖਾ ਪਾਉਣ ਵਾਸਤੇ ਇਸ ਪੁਜਾਰੀ ਨੇ ਚਰਚਾ ਛੇੜ ਦਿੱਤੀ ਤਾਂ ਕਿ ਅਸੀਂ ਆਪਣੇ ਗੁਰੂ ਦੇ ਗਿਆਨ ਤੋਂ, ਪਰਮਾਤਮਾ ਦੀ ਹੋਂਦ ਤੋਂ ਪਰੇ ਹੋ ਜਾਈਏ ਤੇ ਇਹਨਾਂ ਚਰਚਾ ਵਿੱਚ ਪਏ ਰਹੀਏ, ਇਹਨਾਂ ਚੱਕਰਾਂ ਵਿੱਚ ਪਏ ਰਹੀਏ।
ਧੰਨ ਗੁਰੂ ਨਾਨਕ
ਮਾਸ ਪੁਰਾਣੀ ਮਾਸ ਕਤੇਬੀ ਚੌਜੁਗ ਮਾਸ ਕਮਾਣਾ। ਗੁਰੂ ਜੀ ਕਹਿੰਦੇ ਤੁਸੀਂ ਧਾਰਮਿਕ ਅਡੰਬਰਾਂ ਵਿੱਚ ਹੀ ਦੇਖ ਲਓ ਆਪਣੇ ਵਿੱਚ ਕਿੱਥੇ ਕਿੱਥੇ ਤੁਸੀਂ ਕੁਰਬਾਨੀਆਂ ਦੇ ਰਹੇ ਹੋ ਧਰਮ ਦੇ ਨਾਂ 'ਤੇ, ਔਰ ਦਿੱਤੀਆਂ ਜਾ ਰਹੀਆਂ, ਆਪਾਂ ਨੂੰ ਪਤਾ ਸਾਰਿਆਂ ਨੂੰ। ਦੇਖੋ ਦੋਨਾਂ ਧਰਮਾਂ ਵਿੱਚ, ਦੋਨੇ ਮੇਨ ਧਰਮ ਨੇ, ਦੋਨਾਂ ਮੇਨ ਧਰਮਾਂ ਵਿੱਚ ਇਹ ਕੰਮ ਚੱਲ ਰਿਹਾ ਹੈਗਾ। ਜਜ ਕਾਜ ਵਿਆਹ ਸੁਹਾਵੈ ਉੱਥੇ ਮਾਸ ਸਮਾਣਾ। ਗੁਰੂ ਜੀ ਕਹਿੰਦੇ ਵਿਆਹਾਂ ਸ਼ਾਦੀਆਂ ਵਿੱਚ ਫਿਰ ਤੁਸੀਂ ਇਸ ਨੂੰ ਖੁੱਲ੍ਹ ਕੇ ਵਰਤਦੇ ਹੋ, ਉੱਥੇ ਫਿਰ ਕੀ ਹੋ ਜਾਂਦਾ ਹੈ? ਇਸਤਰੀ ਪੁਰਖ ਨਿਪਜੈ ਮਾਸੋਂ ਪਾਤਸ਼ਾਹ ਸੁਲਤਾਨਾ। ਗੁਰੂ ਜੀ ਕਹਿੰਦੇ ਭਾਵੇਂ ਇਸਤਰੀ ਹੈ, ਭਾਵੇਂ ਪੁਰਖ ਹੈ, ਭਾਵੇਂ ਪਾਤਸ਼ਾਹ ਹੈ, ਭਾਵੇਂ ਸੁਲਤਾਨ ਹੈ, ਸਾਰੇ ਹੀ ਮਾਸ ਤੋਂ ਪੈਦਾ ਹੁੰਦੇ ਹੈ। ਜੇ ਉਹ ਦਿਸੈ ਨਰਕ ਜਾਂਦੇ ਤਾਂ ਉਹਨਾਂ ਕਾ ਦਾਨ ਨ ਲੈਣਾ। ਫਿਰ ਪੁਜਾਰੀ ਨੂੰ ਫਿਰ ਚੈਲੰਜ ਕਰ ਰਿਹਾ ਹੈ। ਗੱਲ ਪੁਜਾਰੀ ਤੇ ਹੈ ਨਾ ਸਾਰੀ, ਕਿਉਂਕਿ ਪੁਜਾਰੀ ਨੇ ਝੰਜਟ 'ਚ ਪਾਇਆ ਹੋਇਆ ਲੋਕਾਂ ਨੂੰ। ਉਹ ਇਹ ਜੇ ਉਹ ਦਿਸੈ ਨਰਕ ਜਾਂਦੇ ਤਾਂ ਉਹਨਾਂ ਕਾ ਦਾਨ ਨਾ ਲੈਣਾ। ਜੇ ਉਹ ਬੰਦੇ ਮਾਸਾਹਾਰੀ ਨੇ ਜਾਂ ਮਾਸ ਵਰਤਦੇ ਆ ਜਾਂ ਇਸ ਤਰ੍ਹਾਂ ਦਾ ਗਲਤ ਖਾਣਾ ਖਾਂਦੇ ਹੈ, ਤੇ ਫਿਰ ਤੂੰ ਉਹਨਾਂ ਤੋਂ ਜਿਹੜਾ ਦਾਨ ਲੈ ਲੈਂਦਾ।
ਉਹਨਾਂ ਤੋਂ ਜਿਹੜੀ ਤੂੰ ਫੀਸ ਉਗਰਾਹ ਲੈਂਦਾ ਧਾਰਮਿਕ ਕਰਮ ਕਾਂਡ ਕਰਕੇ, ਉਹਦਾ ਜ਼ਿੰਮੇਵਾਰੀ ਕੌਣ ਹੈ ਫਿਰ? ਜੇ ਉਹ ਦਾਨ ਦੇਣ ਵਾਲੇ ਗਲਤ ਨੇ ਤੇ ਫਿਰ ਤੂੰ ਦਾਨ ਲੈਣ ਵਾਲਾ ਉਦੋਂ ਵੀ ਵੱਡੀ ਗਲਤੀ ਕਰ ਰਿਹਾ ਹੈ। ਇਹ ਸਮਝ ਤੂੰ। ਅਗਲੀ ਗੱਲ ਗੁਰੂ ਜੀ ਅਗਲੀ ਗੱਲ ਇਹ ਸਮਝਾ ਰਿਹਾ ਹੈ, ਦੇਂਦਾ ਨਰਕ ਸੁਰਗ ਲੈਂਦੇ ਦੇਖੋ ਇਹ ਧਿੰਗਾਣਾ। ਗੁਰੂ ਜੀ ਕਹਿੰਦੇ ਦੇਖ ਕੈਸਾ ਤੂੰ ਗਲਤ ਕੰਮ ਕਰ ਰਿਹਾ, ਕੈਸਾ ਜ਼ੋਰ ਤੂੰ ਗਲਤ ਕੰਮ ਚਲਾ ਰਿਹਾ ਹੈ ਕਿ ਜਿਹੜਾ ਜਿਹੜਾ ਇਹ ਤੈਨੂੰ ਦਾਨ ਦੇ ਰਿਹਾ ਤੇ ਉਹ ਮਾਸ ਵਗੈਰਾ ਜਾਂ ਕੋਈ ਗਲਤ ਕੰਮ ਕਰਦਾ ਤੇ ਉਹ ਜ਼ਿੰਮੇਵਾਰ ਹੈ ਤੇ ਉਹ ਨਰਕ ਨੂੰ ਜਾਊਗਾ, ਤੇ ਉਹਦੇ ਤੋਂ ਲੈ ਕੇ ਪੈਸੇ ਤੂੰ ਕਿਵੇਂ ਸੁਰਗ ਨੂੰ ਵਗ ਜਾਏਗਾ? ਫਿਰ ਤੂੰ ਵੀ ਸੁਰਗ ਨੂੰ ਜਾ ਜਾ ਨਹੀਂ ਸਕਦਾ। ਆਪ ਨਾ ਬੂਝੇ ਲੋਕ ਬੁਝਾਏ, ਪਾਂਡੇ ਖਰਾ ਸਿਆਣਾ। ਗੁਰੂ ਜੀ ਕਹਿੰਦੇ ਆਪ ਉਸ ਗੱਲ ਨੂੰ ਸਮਝ ਨਹੀਂ ਰਿਹਾ ਤੇ ਲੋਕਾਂ ਨੂੰ ਦੇ ਰਿਹਾ ਉਪਦੇਸ਼ ਤੇ ਆਪਣੇ ਆਪ ਨੂੰ ਸਿਆਣਾ ਬਣਿਆ ਬੈਠਾ ਹੈ। ਪਾਂਡੇ ਤੂੰ ਜਾਣੇ ਨਹੀਂ ਕਿੱਥੋਂ ਮਾਸ ਉਪੰਨਾ। ਐ ਬੰਦਿਆ, ਤੂੰ ਇਸ ਗੱਲ ਨੂੰ ਸਮਝ ਕਿ ਇਹ ਮਾਸ ਪੈਦਾ ਕਿੱਥੋਂ ਹੋਇਆ, ਇਹਦਾ ਮੇਨ ਕਿੱਥੋਂ, ਮੇਨ ਇਹਦਾ ਸੋਰਸ ਕੀ ਹੈ, ਅਸਲ ਗੱਲ ਕਿੱਥੋਂ ਪੈਦਾ ਹੋਈ ਹੈ। ਇੱਕ ਓੰਕਾਰ, ਇੱਕ ਤੋਂ ਸ਼ਕਤੀ ਤੋਂ ਮੈਟਰ ਪੈਦਾ ਹੋਇਆ ਹੈ। ਇਹ ਜੇ ਉੱਥੋਂ ਪੈਦਾ ਹੋਇਆ ਸਾਰਾ ਮੈਟਰ, ਤਾਂ ਫਿਰ ਪੱਥਰ ਵੀ ਉੱਥੋਂ ਪੈਦਾ ਹੋਇਆ, ਚਟਾਨਾਂ ਵੀ ਉੱਥੋਂ ਪੈਦਾ ਹੋਈਆਂ, ਪੌਦੇ ਵੀ ਉੱਥੋਂ ਪੈਦਾ ਹੋਏ ਆ, ਬੰਦਾ ਵੀ ਉੱਥੋਂ ਪੈਦਾ ਹੋਇਆ, ਜਾਨਵਰ ਵੀ ਉੱਥੋਂ ਪੈਦਾ ਹੋਇਆ, ਹਰ ਇੱਕ ਚੀਜ਼ ਉੱਥੋਂ ਬਣੀ ਹੈ। ਇਹਦਾ ਮਤਲਬ ਵੇਲ ਬੂਟੇ ਵੀ ਉੱਥੋਂ ਬਣੇ ਹੈ ਤੇ ਇਹ ਮਾਸ ਦੀ ਹੋਂਦ ਵੀ ਉੱਥੋਂ ਆਈ ਹੈ। ਪਾਂਡੇ ਤੂੰ ਜਾਣੇ ਨਾਹੀ ਕਿੱਥੋਂ ਮਾਸ ਉਪੰਨਾ, ਤੋਇਓ ਅੰਨ ਕਪਾਹ ਕਪਾਹਾ, ਤੋਇਓ ਤ੍ਰਿਭਵਨ ਗੰਨਾ। ਇਹ ਸਾਰਾ ਕੁਝ ਪਾਣੀ ਤੋਂ ਪੈਦਾ ਹੋ ਰਿਹਾ ਹੈ। ਪਾਣੀ ਪਿਤਾ ਹੈ, ਇਸ ਕਰਕੇ ਸਭ ਕੁਝ ਕਪਾਹ ਕਪਾਹ ਗੰਨਾ, ਹਰ ਇੱਕ ਅਨਾਜ ਉਸ ਮਾਲਕ ਦੀ ਬਖਸ਼ੇ ਹੋਏ ਇਸ ਪਾਣੀ ਤੋਂ ਪੈਦਾ ਹੋ ਰਿਹਾ ਹੈ। ਤੋਆ ਆਖੇ ਹਉ ਬਿਧ ਹੱਛਾ, ਤੋਏ ਵਿਕਾ ਤੋਏ ਬਹੁਤ ਵਿਕਾਰਾ। ਹੁਣ ਗੁਰੂ ਜੀ ਕਹਿੰਦੇ ਪਾਣੀ ਆਖਦਾ ਵੀ ਮੈਂ ਕਈ ਤਰੀਕਿਆਂ ਨਾਲ ਭਲਾਈ ਕਰ ਰਿਹਾ ਤੇ ਕਈ ਤਰੀਕਿਆਂ ਨਾਲ ਖੁਰਾਕ ਪੈਦਾ ਕਰ ਰਿਹਾ, ਤੇ ਇਹ ਸਾਰੀਆਂ ਤਬਦੀਲੀਆਂ ਬੇ ਬੇਅੰਤ ਕਿਸਮ ਦੇ ਪਦਾਰਥ ਨੇ ਜਿਹੜੇ, ਇਹ ਪਾਣੀ ਦੀ ਹੀ ਤਬਦੀਲੀ ਹੈ, ਪਾਣੀ ਦੀ ਤਬਦੀਲੀ ਹੈ। ਧਰਤੀ ਸੁੱਕੀ ਪਈ ਹੈ, ਉਹਦੇ ਵਿੱਚ ਕਦੇ ਫਸਲ ਪੈਦਾ ਹੋਈ ਹੈ? ਨਹੀਂ ਹੋਈ ਨਾ। ਉੱਥੇ ਪਾਣੀ ਆਉਂਦਾ ਫੇਰ ਪੈਦਾ ਹੁੰਦੀ ਹੈ, ਬਾਰਿਸ਼ ਆਉਂਦੀ ਹੈ ਫੇਰ ਆਉਂਦੀ ਹੈ। ਏਤੇ ਰਸ ਛੋੜ ਹੋਵੈ ਸੰਨਿਆਸੀ, ਨਾਨਕ ਕਹੈ ਵਿਚਾਰਾ। ਗੁਰੂ ਜੀ ਕਹਿੰਦੇ ਸੋ ਨਾਨਕ ਇਹ ਵਿਚਾਰ ਦੀ ਗੱਲ ਦੱਸਦਾ ਹੈ ਕਿ ਤਿਆਗੀ ਬਣਨਾ ਨਾ ਤਾਂ ਇੱਕ ਕੰਮ ਕਰ, ਸੰਸਾਰ ਦੇ ਚਸਕੇ ਛੱਡ ਦੇ।
ਸੰਸਾਰ ਦੇ ਉਸ ਇਹ ਜਿਹੜੇ ਚਸਕੇ ਆ ਨਾ, ਤੂੰ ਮਤਲਬ ਜੀਭ ਦੀ ਸਵਾਦ ਦੀ ਖਾਤਰ ਨਾ ਕੁਝ ਖਾ, ਲੋੜ ਦੀ ਖਾਤਰ ਖਾ, ਫਿਰ ਤੇਰਾ ਇਹ ਸਹੀ ਹੋ ਜੂਗਾ। ਇਹ ਵਿਚਾਰ ਹੈ, ਗੁਰੂ ਜੀ ਕਹਿੰਦੇ ਤੈਨੂੰ ਵਿਚਾਰ ਦੀ ਗੱਲ ਦੱਸ ਰਿਹਾ। ਇਹ ਇਸ ਸ਼ਲੋਕ ਦਾ ਅਰਥ ਤੇ ਭਾਵ ਅਰਥ ਕੀ ਕਿ ਗੁਰੂ ਜੀ ਇਸ ਸ਼ਲੋਕ ਵਿੱਚ ਪੰਡਤ ਵੀਰ ਪੁਜਾਰੀ ਵੀਰ, ਉਹ ਉਦੋਂ ਦਾ ਪੰਡਤ ਸੀ, ਉਦੋਂ ਦਾ ਮੌਲਵੀ ਸੀ, ਅੱਜ ਦਾ ਉਹ ਗ੍ਰੰਥੀ ਹੈ। ਉਹਨੂੰ ਸਮਝਾ ਰਿਹਾ ਹੈ ਕਿ ਜਿਹੜਾ ਤੂੰ ਕਰ ਰਿਹਾ ਹੈ ਉਹ ਗੱਲ ਸਹੀ ਨਹੀਂ ਹੈ। ਤੂੰ ਬਾਅਦ ਵਿੱਚ ਵਿਵਾਦ ਵਿੱਚ ਪਾ ਕੇ ਕਿ ਮੈਂ ਇਸ ਗੱਲ ਦਾ ਤਿਆਗੀ ਹਾਂ ਤੇ ਤੁਸੀਂ ਵੀ ਤਿਆਗ ਕਰੋ, ਪਰ ਤੂੰ ਉਹਨਾਂ ਤੋਂ ਹੀ ਦਾਨ ਲੈ ਰਿਹਾ ਜਿਹੜੇ ਇਸ ਕੰਮ ਨੂੰ ਵਰਤ ਰਹੇ ਆ, ਜਿਹੜੇ ਇਹ ਚੀਜ਼ਾਂ ਖਾਂਦੇ ਆ, ਜਿਹੜੇ ਦੁਨੀਆ ਦੇ ਰਸਾਂ ਨਾਲ ਜੁੜੇ ਹੋਏ ਆ। ਜੇ ਉਹ ਦੁਨੀਆ ਦੇ ਰਸਾਂ ਕਰਕੇ ਉਹ ਨਰਕ ਵਿੱਚ ਜਾਣਗੇ ਤੇ ਬਚ ਫਿਰ ਤੂੰ ਵੀ ਨਹੀਂ ਸਕਦਾ। ਕਿੱਡੀ ਤਕੜੀ ਗੱਲ ਪੁਜਾਰੀ ਨੂੰ ਸਮਝਾ ਕੇ ਗੁਰੂ ਜੀ ਇਸ ਸ਼ਲੋਕ ਨੂੰ ਆਪਣੇ ਤੱਕ ਪਹੁੰਚਾਉਂਦੇ ਹੈ। ਤੇ ਪਰ ਅਸੀਂ ਕੀ ਕਰ ਰਹੇ ਹਾਂ? ਸਾਡੇ ਬੰਦੇ ਇਸੇ ਸ਼ਲੋਕ ਦੇ ਉੱਤੇ ਬੈਠੇ ਕਈ ਵਾਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਘਟਨਾ ਕਿ ਦੋ ਦੋ ਢਾਈ ਢਾਈ ਘੰਟੇ ਬਹਿਸ ਕਰ ਕਰਦੇ ਆ ਕਿ ਬਾਣੀ ਵਿੱਚ ਆਹ ਕਿਹਾ ਤੇ ਆਹ ਨਹੀਂ ਕਿਹਾ, ਇਸ ਮਾਂ ਇਸ ਖਾਣ ਪੀਣ ਬਾਰੇ ਆਹ ਕਿਹਾ ਤੇ ਨਹੀਂ ਕਿਹਾ। ਇਸ ਬਹਿਸ ਵਿੱਚ ਹੀ ਆਪਣਾ ਟਾਈਮ ਖਰਾਬ ਕਰ ਰਿਹਾ ਹੈ। ਗੁਰੂ ਜੀ ਕਹਿੰਦੇ ਇੰਨਾ ਸਮਾਂ ਖਰਾਬ ਕਰਨ ਦੀ ਲੋੜ ਨਹੀਂ, ਉਸ ਮਾਲਕ ਨੂੰ ਚੇਤੇ ਵਿੱਚ ਰੱਖੋ। ਲੋੜ ਮੁਤਾਬਕ ਹਰ ਇੱਕ ਚੀਜ਼ ਖਾਣੀ ਪਏਗੀ, ਜਿਹੀ ਜੀ ਜਿੱਥੇ ਲੋੜ ਹੈ ਉਹ ਵਰਤਣੀ ਪਏਗੀ। ਤੇ ਉਹ ਚਸਕਿਆਂ ਵਾਸਤੇ ਨਹੀਂ ਹੋਣੀ ਚਾਹੀਦੀ, ਉਹ ਦੁਨਿਆਵੀ ਰਸਾਂ ਵਾਸਤੇ ਨਹੀਂ ਹੋਣੀ ਚਾਹੀਦੀ, ਉਹ ਲੋੜ ਮੁਤਾਬਕ ਖਾਣੀ ਪੈਂਦੀ ਹੈ। ਖਾਣਾ ਲੋੜ ਹੈ, ਰੋਟੀ ਲੋੜ ਹੈ, ਤੇ ਕੋਈ ਫਰਕ ਨਹੀਂ, ਹਰ ਇੱਕ ਚੀਜ਼ ਉਸ ਮਾਲਕ ਤੋਂ ਪੈਦਾ ਹੋ ਰਹੀ ਹੈ ਜਿਹੜਾ ਆਪ ਸ਼ਕਤੀ ਰੂਪ ਹੈ। ਤੇ ਸਾਇੰਸ ਵਾਲੇ ਬੱਚਿਆਂ ਤੋਂ ਪੁੱਛੋ, ਸ਼ਕਤੀ ਤੋਂ ਮੈਟਰ ਪੈਦਾ ਹੋ ਰਿਹਾ ਹੈ। ਇਹ ਲਗਾਤਾਰ ਪ੍ਰੋਸੈਸ ਚੱਲ ਰਿਹਾ ਹੈ। ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਇੰਨੀਆਂ ਗਹਿਰੀਆਂ ਗੱਲਾਂ ਨੇ ਬਾਣੀ ਵਿੱਚ, ਪਰ ਅਸੀਂ ਬਾਣੀ ਨੂੰ ਵੀ ਬਹਿਸ ਮੁਬਾਹਿਸੇ ਵਿੱਚ ਪਾ ਕੇ ਜਾਂ ਕਰਮ ਕਾਂਡਾਂ ਦੇ ਰੂਪ ਵਿੱਚ ਵਰਤ ਕੇ ਬਸ ਆਪਣੇ ਜੀਵਨ ਨੂੰ ਹਨੇਰੇ ਵਿੱਚ ਰੱਖ ਰਹੇ ਹਾਂ, ਅਗਿਆਨੀ ਬਣੇ ਹੋਏ ਹਾਂ, ਅਨਾਥ ਬਣੇ ਹੋਏ ਹਾਂ, ਨਿਮਾਣੇ ਬਣੇ ਹੋਏ ਹਾਂ। ਜਦੋਂ ਕਿ ਉਹ ਮਾਲਕ, ਉਹ ਪਰਮਾਤਮਾ, ਅਕਾਲ ਪੁਰਖ, ਅੱਲਾ, ਵਾਹਿਗੁਰੂ, ਗੋਡ, ਰਾਮ, ਜੋ ਮਰਜ਼ੀ ਉਹਦਾ ਨਾਂ ਲੈ ਲਓ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਉਹ ਸਾਡੇ ਨਾਲ ਹੈ, ਸਾਡੇ ਕੋਲ ਹੈ, ਸਾਡੇ ਅੰਦਰ ਹੈ। ਸੋ ਇਹ ਦੋ ਸ਼ਲੋਕਾਂ ਵਿੱਚ ਗੁਰੂ ਜੀ ਨੇ ਗੱਲ ਕੀਤੀ ਸੀ ਇਹ ਮਾਸ ਬਾਰੇ। ਤੇ ਆਓ ਹੁਣ ਪੌੜੀ ਨੂੰ ਵਿਚਾਰਾਂਗੇ ਤੇ ਸਾਨੂੰ ਗੱਲ ਕਲੀਅਰ ਹੋ ਜੂਗੀ। ਆਪਾਂ ਇਸ ਵਿਚਾਰ ਨੂੰ ਅੱਗੇ ਤੋਰਦੇ ਹਾਂ, ਲੜੀਵਾਰ ਵਿਆਖਿਆ ਆਪਾਂ ਜੋ ਰੋਜ਼ ਕਰਦੇ ਹਾਂ ਉਸ ਨਾਲ ਜੁੜ।